ਸਿਆਣੇ ਸੱਜਣ ਬੈਠੇ ਨੇ, ਗੁਰੂ ਕੇ ਕੀਰਤਨੀਏ, ਗੁਰੂ ਕੇ ਕਵੀਸ਼ਰ ਬੈਠੇ ਨੇ, ਢਾਡੀ ਬੈਠੇ ਨੇ। ਜਦੋਂ ਕੋਈ ਵੱਡਾ ਸਾਡੇ ਵਿੱਚ ਬੈਠਾ ਹੋਵੇ ਨਾ, ਕੋਈ ਵੱਡਾ ਸਾਡੇ ਵਿੱਚ ਬੈਠਾ ਹੋਵੇ, ਇਹ ਨੁਕਤੇ ਦੀ ਗੱਲ ਹੈ, ਸਾਰੇ ਨੋਟ ਕਰ ਲਓ। ਸਿਆਣੇ ਕਹਿੰਦੇ ਉਹਦੇ ਵੱਲ ਆ ਖੱਬਾ ਮੋਢਾ ਨਹੀਂ ਕਰਨਾ ਆਪਾਂ ਨੇ, ਉਹਨੂੰ ਆਪਣੇ ਸੱਜੇ ਪਾਸੇ ਬਿਠਾਉਣਾ ਵਾ। ਪ੍ਰਬੰਧਕੋ ਮੁਆਫ ਕਰ ਦਿਓ ਤੇ ਆਪਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਸਾਈਡ ਤੇ ਰੱਖ ਕੇ ਦੀਵਾਨ ਸਜਾਇਆ ਜੀ। ਸਾਡੇ ਸਾਰਿਆਂ ਦਾ ਖੱਬਾ ਮੋਢਾ ਮਹਾਰਾਜ ਜੀ ਵੱਲ ਹੈ। ਇਹ ਨੁਕਤੇ ਦੀ ਬਾਤ ਹੈ, ਇਹ ਤੁਹਾਨੂੰ ਘਰਾਂ ਦੇ ਵਿੱਚੋਂ ਬੈਠ ਕੇ ਪਤਾ ਨਹੀਂ ਲੱਗਣੀ ਜੀ। ਆਪਾਂ ਸਤ ਸੰਗਤ ਵਿੱਚ ਆਉਂਦੇ ਆ, ਇਹ ਉਦੋਂ ਹੀ ਸਾਨੂੰ ਪਤਾ ਲੱਗਣੀ ਹੈ। ਦੁਬਾਰੇ ਫੇਰ ਸੁਣ ਲਿਓ, ਕਿਸੇ ਨੂੰ ਸਤਿਕਾਰ ਦੇਣਾ ਹੋਵੇ ਉਹਨੂੰ ਸੱਜੇ ਪਾਸੇ ਬਿਠਾਇਆ ਜਾਂਦਾ। ਕੋਈ ਸੱਜੇ ਪਾਸੇ ਬੈਠਾ ਹੈ ਨਾ, ਕੋਈ ਬੈਠਾ, ਉਹ ਤੋਂ ਆਪਾਂ ਸੱਜੇ ਆ ਮੋਢਾ ਉਹਦੇ ਵੱਲ ਰੱਖਣਾ ਜੇ, ਸੱਜਾ ਪਾਸਾ। ਇਹ ਸਤਿਕਾਰਤ ਗੱਲਾਂ ਨੇ। ਸੋ ਖੈਰ ਰਹੋ ਵਿਚਾਰ, ਮੈਂ ਬੇਨਤੀ ਕਰਦਿਆਂ ਜਦੋਂ ਆਇਆ ਸੀ ਨਾ, ਉਦੋਂ ਵੀ ਬੇਨਤੀ ਕੀਤੀ, ਤਾਂਹੀਓ ਆਖਿਆ ਸੀ ਸਾਰਿਆਂ ਨੂੰ ਕਿ ਆਪਣਾ ਮੁਖ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਵੱਲ ਰੱਖੋ। ਤੇ ਆ ਜਿਹੜੀ ਤੁਹਾਡੀ ਸਟੇਜ ਹੈ, ਇਹ ਐਸ ਜਗ੍ਹਾ ਤੇ ਜਾਂ ਇੱਥੇ ਸਾਹਮਣੇ ਲਾ ਲਿਆ ਕਰੋ ਵੀਰ, ਮਾਈਂਡ ਨਾ ਕਰਿਆ ਜੇ, ਇਹ ਗੁਰਮਰਿਆਦਾ ਦੇ ਵਿੱਚ ਗੱਲਾਂ ਆਉਂਦੀਆਂ ਨੇ। ਖੈਰ ਸਤਿਗੁਰੂ ਮਹਾਰਾਜ ਜੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ।